ਔਲੇ ਦੀ ਇਹ ਰੈਸਪੀ ਬਣਾ ਕੇ ਤੁਸੀਂ ਔਲੇ ਦਾ ਮੁਰੱਬਾ ਖਾਣਾ ਛੱਡ ਦੋਗੇ। ਇੰਨੀ ਵਧੀਆ ਰੈਸਪੀ, ਬਿਨਾਂ ਚੀਨੀ, ਬਿਨਾਂ ਤੇਲ। ਆਪਾਂ ਨੇ ਨਾ ਇੱਕ ਬੂੰਦ ਵੀ ਇਹਦੇ ਵਿੱਚ ਤੇਲ ਦਾ ਪਾਉਣਾ ਹੈ ਤੇ ਨਾ ਹੀ ਪਾਣੀ ਦਾ ਪਾਉਣਾ ਹੈ। ਕੀ ਤੁਸੀਂ ਔਲੇ ਦੀ ਇਹ ਰੈਸਪੀ ਪਹਿਲਾਂ ਵੀ ਬਣਾਈ ਆ? ਜੇ ਬਣਾਈ ਆ ਤਾਂ ਕਮੈਂਟਸ ਵਿੱਚ ਜ਼ਰੂਰ ਦੱਸਿਓ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਈ ਹਾਂ ਜੀ ਅੱਜ ਦੀ ਕੁਕਿੰਗ ਵੀਡੀਓ ਲੈ ਕੇ। ਸੱਚ ਹੀ ਕਿਸੇ ਨੇ ਕਿਹਾ ਹੈ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਵਿੱਚ ਪਤਾ ਲੱਗਦਾ ਹੈ। ਆਪਾਂ ਜ਼ਿਆਦਾਤਰ ਸੋਚ ਲੈਂਦੇ ਹਾਂ ਵੀ ਔਲਾ ਹੈ, ਜੇ ਆਪਾਂ ਸਾਰਾ ਸਾਲ ਖਾਣਾ ਹੈ ਤਾਂ ਆਪਾਂ ਮੁਰੱਬਾ ਲੈ ਕੇ ਆਉਂਦੇ ਹਾਂ। ਮੁਰੱਬੇ ਵਿੱਚ ਆਪਾਂ ਸਾਰੀ ਵੱਧ ਤੋਂ ਵੱਧ ਚੀਨੀ ਆ ਜਿਹੜੀ ਕੰਜ਼ਿਊਮ ਕਰਦੇ ਹਾਂ, ਕਿਉਂਕਿ ਚੀਨੀ ਤੋਂ ਬਿਨਾਂ ਜਿਹੜਾ ਮੁਰੱਬਾ ਉਹ ਲੰਬਾ ਸਮਾਂ ਨਹੀਂ ਚੱਲ ਸਕਦਾ। ਪਰ ਆਪਾਂ ਅੱਜ ਦੀ ਰੈਸਪੀ ਹੈ ਜਿਹੜੀ ਬਿਨਾਂ ਤੇਲ ਤੋਂ, ਬਿਨਾਂ ਚੀਨੀ ਤੇ ਬਣਾਉਣੀ ਆ ਤੇ ਆਪਾਂ ਪੂਰਾ ਸਾਲ ਆ ਜਿਹੜੀ ਇਹਦੀ ਵਰਤੋਂ ਕਰ ਸਕਦੇ ਆ ਤੇ ਨਾਲ ਦੀ ਨਾਲ ਇਹਨੂੰ ਆਪਾਂ ਸਬਜ਼ੀ ਨਾਲ ਖਾ ਸਕਦੇ ਆ। ਤੇ ਇਹ ਬਣਾਉਣ ਦਾ ਢੰਗ ਤੇ ਇਹਦੇ ਵਿੱਚ ਬੜੇ ਹੀ ਮਹੱਤਵਪੂਰਨ ਜਿਹੜੇ ਆਪਣੇ ਸਰੀਰ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਇਨਗਰੀਡੀਐਂਟਸ ਆ ਜਿਹੜੇ ਉਹ ਆਪਾਂ ਨੇ ਵਰਤਣੇ ਆ। ਕਿਹੜੇ ਕਿਹੜੇ ਇਨਗਰੀਡੀਐਂਟਸ ਆ ਤੇ ਮੈਂ ਇਹ ਮਾਤਰਾ ਹੈ ਜਿਹੜੀ ਕਿੰਨੀ ਕਿੰਨੀ ਲਈ ਆ। ਡੇਢ ਕਿਲੋ ਔਲੇ ਲਏ ਆ ਮੈਂ, ਤਿੰਨ ਸੌ ਗ੍ਰਾਮ ਚੀਨੀ ਲਈ ਆ, ਪੰਦਰਾਂ ਗ੍ਰਾਮ ਸੁੰਢ, ਪੰਦਰਾਂ ਗ੍ਰਾਮ ਕਾਲਾ ਨਮਕ, ਪੱਚੀ ਗ੍ਰਾਮ ਲਿਆ ਆਪਾਂ ਨੇ ਚਿੱਟਾ ਨਮਕ, ਥੋੜੀ ਜਿਹੀ ਅਜਵਾਇਣ ਤੇ ਪੰਦਰਾਂ ਗ੍ਰਾਮ ਸੌਂਫ, ਥੋੜੀ ਜਿਹੀ ਆਪਾਂ ਨੇ ਚਿਲੀ ਫਲੇਕਸ ਲੈ ਲੈਣੀ, ਪੰਦਰਾਂ ਵੀਹ ਮੈਂ ਕਾਲੀਆਂ ਮਿਰਚਾਂ ਜਿਹੜੀਆਂ ਕੁੱਟ ਲੀਆਂ ਤੇ ਨਾਲ ਆਪਾਂ ਨੇ ਇਹ ਸਿਰਕੇ ਦੀ ਵਰਤੋਂ ਕਰਨੀ ਆ। ਤੇ ਸਾਰਾ ਸਾਲ ਆਪਾਂ ਇਹਨੂੰ ਬੜੇ ਹੀ ਵਧੀਆ ਢੰਗ ਨਾਲ, ਪਰ ਇਹਦਾ ਬਣਾਉਣ ਦਾ ਵੱਖਰਾ ਜਿਹਾ ਢੰਗ ਆ ਜਿਹੜਾ ਉਹ ਮੈਂ ਤੁਹਾਡੇ ਅੱਗੇ ਲੈ ਕੇ ਆਈ ਆ ਤੇ ਆਪਾਂ ਬੜੇ ਹੀ ਆਸਾਨੀ ਨਾਲ ਇਹਨੂੰ ਤਿਆਰ ਕਰ ਸਕਦੇ ਆ। ਕਿਵੇਂ ਕਰਨਾ ਹੈ, ਆਪਾਂ ਨੇ ਪਹਿਲਾਂ ਇਹਨਾਂ ਨੂੰ ਕੱਟ ਲਾਣਾ, ਇਹਨਾਂ ਦੇ ਪੀਸ ਆ ਜਿਹੜੇ ਕੱਚੇ ਹੀ ਕੱਟਣੇ ਆ ਆਪਾਂ ਨੇ। ਇਹਨਾਂ ਨੂੰ ਕੱਟਣੇ ਨੂੰ ਕੋਈ ਟਾਈਮ ਨਹੀਂ ਲੱਗਦਾ, ਕਿਉਂਕਿ ਆਪਾਂ ਨੇ ਇਹਨਾਂ ਨੂੰ ਨਾ ਉਬਾਲਣਾ ਹੈ, ਨਾ ਆਪਾਂ ਨੇ ਇਹਦੇ ਵਿੱਚ ਤੇਲ ਦੀ ਵਰਤੋਂ ਕਰਕੇ ਆਪਾਂ ਨੇ ਇਹਨੂੰ ਨਰਮ ਕਰਨਾ ਹੈ। ਆਪਾਂ ਨੇ ਸਿੱਧੇ ਹੀ ਕੱਚੇ ਔਲਿਆਂ ਨੂੰ ਇਦਾਂ ਵਰਤਣਾ ਹੈ। ਇਹ ਜਿਹੜਾ ਢੰਗ ਆ ਇਹ ਖਾਣ ਦੇ ਵਿੱਚ ਜ਼ਿਆਦਾ ਪੌਸ਼ਟਿਕ ਆ। ਆਪਾਂ ਜਿਵੇਂ ਕੱਚਾ ਔਲਾ ਖਾ ਲੈਂਦੇ ਆ ਨਾ, ਔਰ ਬਹੁਤ ਹੀ ਜ਼ਿਆਦਾ ਇਹਦਾ ਟੇਸਟ ਦਾ ਵੀ ਫਰਕ ਪੈਂਦਾ ਹੈ। ਇੱਦਾਂ ਕਰਕੇ ਆਪਾਂ ਨੇ ਇਹਦੀ ਗਿੱਟਕ ਆ ਜਿਹੜੀ ਕੱਢ ਲੈਣੀ। ਮੈਂ ਤੁਹਾਨੂੰ ਮਿਲਦੀ ਆ, ਇੱਕ ਵਾਰੀ ਮੈਂ ਸਾਰੇ ਔਲੇ ਆ ਜਿਹੜੇ ਕੱਟ ਲਵਾਂ ਇੱਦਾਂ ਕਰਕੇ, ਇੱਦਾਂ ਛੋਟੇ ਕਰ ਲੈਣੇ ਬੜੇ ਆਰਾਮ ਨਾਲ, ਇੱਦਾਂ ਛੇਤੀ ਛੇਤੀ ਕੱਟਿਆ ਜਾਂਦਾ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਨਹੀਂ ਸਮਝਣਾ ਵੀ ਹਾਂ ਪਤਾ ਨਹੀਂ ਇਹ ਕਿੰਨਾ ਕੁ ਔਖਾ ਕੰਮ ਆ। ਨਰਮ ਹੁੰਦਾ ਔਲਾ, ਜ਼ਿਆਦਾ ਸਖਤ ਵੀ ਨਹੀਂ। ਇੱਦਾਂ ਕਰਕੇ ਆਪਾਂ ਨੇ ਇਹਨੂੰ ਕੱਟ ਲੈਣਾ।
ਇਹਨਾਂ ਦੀਆਂ ਗਿਟਕਾਂ ਜਿਹੜੀਆਂ ਅਲੱਗ ਕੱਢਤੀਆਂ ਤੇ ਔਲੇ ਆਪਾਂ ਨੇ ਐਦਾਂ ਕਰਕੇ ਕੱਟ ਲਏ। ਇਹਨਾਂ ਕੱਚੇ ਔਲਿਆਂ ਨੂੰ ਆਪਾਂ ਨੇ ਕੁੰਡੀ ਸੋਟੇ ਨਾਲ ਕੁੱਟ ਲੈਣਾ ਐਦਾਂ। ਔਲੇ ਨੂੰ ਵੱਧ ਪਾ ਕੇ ਕੁੱਟਣਾ ਚਾਹੀਦਾ, ਫਿਰ ਇਹ ਨਾ ਇਹ ਬਾਹਰ ਨਹੀਂ ਤਿੜਕਦੇ। ਮੈਂ ਮੀਡੀਅਮ ਲੋ ਅੱਗ ਬਾਲ ਲਈ, ਪੰਜਾਹ ਮਿੰਟ ਲੱਗ ਗਏ ਆਪਾਂ ਨੂੰ ਡੇਢ ਕਿਲੋ ਔਲੇ ਮੈਨੂੰ ਕੁੱਟਣ ਨੂੰ। ਇਹਨਾਂ ਨੇ ਹੁਣ ਹਲਕਾ ਹਲਕਾ ਆਪਣਾ ਜਿਹੜਾ ਸਾਤਾ ਜਿਹੜਾ ਛੱਡਤਾ ਤੇ ਔਲੇ ਆ ਜਿਹੜੇ ਹੁਣ ਇਹ ਇਹਨਾਂ ਵਿੱਚ ਨਮੀ ਆ ਕੁੱਟਿਆਂ ਹੋਇਆਂ 'ਚ। ਆਪਾਂ ਨੇ ਨਾ ਇੱਕ ਬੂੰਦ ਵੀ ਇਹਦੇ ਵਿੱਚ ਤੇਲ ਦਾ ਪਾਉਣਾ ਤੇ ਨਾ ਹੀ ਪਾਣੀ ਦਾ ਪਾਉਣਾ। ਐਦਾਂ ਹੀ ਇਹਨੂੰ ਢੱਕ ਕੇ ਆਪਾਂ ਨੇ ਇਹਦੇ ਮਤਲਬ ਸਿਰਫ ਗਰਮੈਸ਼ ਜਿਹੀ ਵਿੱਚ ਇਹਨੂੰ ਨਰਮ ਕਰ ਲੈਣਾ। ਇੱਦਾਂ ਬਿਲਕੁਲ ਘੱਟ ਅੱਗ ਕਰਕੇ ਇਹਨੂੰ ਹਲਕੀ ਹਲਕੀ ਗਰਮੈਸ਼ ਜਿਹੀ ਵਿੱਚ ਇਹਨੂੰ ਨਰਮ ਕਰ ਲੈਣਾ ਆਪਾਂ ਨੇ। ਇਹ ਬਿਲਕੁਲ ਨਰਮ ਹੋ ਗਿਆ। ਆਪਾਂ ਨੇ ਹੋਰ ਇਹਨੂੰ ਥੋੜ੍ਹਾ ਜਿਹਾ ਕਰਨਾ ਨਰਮ, ਫਿਰ ਇਹ ਥੋੜ੍ਹਾ ਜਿਹਾ ਘੱਟ ਵੀ ਹੋ ਜਾਊਗਾ। ਹੁਣ ਆਪਾਂ ਨੇ ਇਹਦੇ ਵਿੱਚ ਇਹ ਨਮਕ ਪਾ ਦੇਣਾ ਤੇ ਨਾਲ ਦੀ ਨਾਲ ਕਾਲਾ ਨਮਕ ਵੀ ਪਾ ਦੇਣਾ, ਚਿੱਟਾ ਵੀ ਪਾ ਦੇਣਾ, ਦੋਨੇ ਪਾ ਦੇਣੇ ਤੇ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਇਸ ਤਰ੍ਹਾਂ ਢੱਕਣ ਤੇ ਆਇਆ ਪਾਣੀ ਵੀ ਆਪਾਂ ਨੇ ਇਹ ਬੂੰਦਾਂ ਇੱਧਰ ਸੁੱਟਣੀਆਂ, ਵਿੱਚ ਨਹੀਂ ਸੁੱਟਣੀਆਂ। ਹੁਣ ਇਹਦੇ ਵਿੱਚ ਆਪਾਂ ਨੇ ਕਾਲੀ ਮਿਰਚ, ਥੋੜ੍ਹੀ ਜਿਹੀ ਬਿਲਕੁਲ ਅਜਵਾਇਣ, ਸੌਂਫ, ਥੋੜ੍ਹੇ ਜਿਹੇ ਚਿਲੀ ਫਲੇਕਸ। ਜੇ ਤੁਸੀਂ ਜ਼ਿਆਦਾ ਚੁਰਚਰਾ ਚਾਹੁੰਦੇ ਆ ਤਾਂ ਲੂਣ ਮਿਰਚ ਆ ਜਿਹੜਾ ਆਪਣੇ ਹਿਸਾਬ ਨਾਲ ਇਸ ਟਾਈਮ ਦੇਖ ਸਕਦੇ ਆ। ਇਹ ਜਿੰਜਰ ਪਾਊਡਰ ਤੇ ਨਾਲ ਦੀ ਨਾਲ ਆਪਾਂ ਨੇ ਇਹ ਤਿੰਨ ਸੌ ਗ੍ਰਾਮ ਸ਼ੱਕਰ ਆ ਜਿਹੜੀ ਇਹ ਵੀ ਪਾ ਦੇਣੀ ਤੇ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਇਸ ਰੈਸਪੀ ਨੂੰ ਬਣਾਉਣ ਵਿੱਚ ਥੋੜ੍ਹਾ ਔਲਿਆਂ ਨੂੰ ਕੁੱਟਣ ਦੇ ਵਿੱਚ ਟਾਈਮ ਲੱਗਦਾ, ਪਰ ਜਿਹੜੀ ਇਹ ਰੈਸਪੀ ਆ ਇਹ ਔਲੇ ਦੇ ਮੁਰੱਬੇ ਨਾਲੋਂ ਵੀ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਆਪਣੇ ਸਰੀਰ ਵਾਸਤੇ, ਕਿਉਂਕਿ ਆਪਾਂ ਨੇ ਇਹਦੇ ਵਿੱਚ ਇੱਕ ਵੀ ਬੂੰਦ ਪਾਣੀ ਦੀ ਤੇ ਇੱਕ ਵੀ ਬੂੰਦ ਤੇਲ ਦੀ ਨਹੀਂ ਵਰਤੀ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣੀ ਆ ਤੇ ਮੈਨੂੰ ਕਮੈਂਟਸ ਵਿੱਚ ਦੱਸਣਾ ਹੈ ਤੁਹਾਡੇ ਕੋਲੋਂ ਕਿੱਦਾਂ ਬਣੀ ਤੇ ਤੁਹਾਨੂੰ ਟੇਸਟ ਵਿੱਚ ਕਿੱਦਾਂ ਲੱਗੀ। ਇਹ ਰੈਸਪੀ ਤੁਸੀਂ ਬਣਾ ਕੇ ਨਾ ਔਲੇ ਦਾ ਮੁਰੱਬਾ ਖਾਣਾ ਭੁੱਲ ਜਾਓਗੇ, ਇੰਨੀ ਜ਼ਿਆਦਾ ਵਧੀਆ ਇਹ ਔਲੇ ਦਾ ਮੁਰੱਬਾ ਬਣਦਾ ਹੈ ਸ਼ੱਕਰ ਵਾਲਾ।
ਇਹਦੇ ਵਿੱਚ ਪਾਣੀ ਪਾਣੀ ਨਹੀਂ ਰਹਿਣਾ ਚਾਹੀਦਾ, ਇੰਨਾ ਆਪਾਂ ਨੇ ਇਹਨੂੰ ਪਕਾਉਣਾ ਹੈ ਤੇ ਇਹਦਾ ਰੰਗ ਆ ਜਿਹੜਾ ਡਾਰਕ ਹੋ ਜਾਊਗਾ। ਮੈਂ ਥੋੜਾ ਮਿੱਠਾ ਖਾ ਕੇ ਦੇਖਿਆ ਤਾਂ ਸੌ ਗ੍ਰਾਮ ਮੈਂ ਹੋਰ ਪਾਇਆ ਇਹਦੇ ਵਿੱਚ, ਕਿਉਂਕਿ ਗੁੜ ਜੇ ਤੁਸੀਂ ਵਰਤਦੇ ਆ ਜਾਂ ਸ਼ੱਕਰ ਵਰਤਦੇ ਆ, ਉਹਦੇ ਮਿਠਾਸ ਦਾ ਫਰਕ ਪੈ ਸਕਦਾ। ਜਦੋਂ ਐਦਾਂ ਬਣ ਜਵੇ, ਉਸ ਸਮੇਂ ਤੁਸੀਂ ਖਾ ਕੇ ਦੇਖ ਸਕਦੇ ਆ। ਜੇ ਤੁਹਾਨੂੰ ਹੋਰ ਵਰਤੋਂ ਦੀ ਲੋੜ ਆ ਮਿੱਠੇ ਦੀ, ਫਿਰ ਤੁਸੀਂ ਥੋੜਾ ਹੋਰ ਪਾ ਸਕਦੇ ਆ। ਡੇਢ ਕਿਲੋ ਔਲਿਆਂ ਵਿੱਚ ਪੰਜ ਸੌ ਗ੍ਰਾਮ ਤੱਕ ਮਿੱਠਾ ਜਿਹੜਾ ਪੈ ਸਕਦਾ। ਬਾਕੀ ਜੇ ਕੋਈ ਘੱਟ ਖਾਣਾ ਚਾਹੇ, ਮੈਂ ਚਾਰ ਸੌ ਗ੍ਰਾਮ ਪਾਇਆ, ਜਿਵੇਂ ਤੁਸੀਂ ਚਾਹੁੰਦੇ ਆ ਉੱਦਾਂ ਮਿੱਠਾ ਪਾ ਸਕਦੇ ਆ। ਨਮਕ ਬਾਕੀ ਸਾਰਾ ਕੁਛ ਆ ਜਿਹੜਾ ਉਹ ਬਹੁਤ ਵਧੀਆ ਪਿਆ, ਉਹ ਮੈਨੂੰ ਕੁਛ ਵੀ ਹੋਰ ਘੱਟ ਵੱਧ ਕਰਨ ਦੀ ਲੋੜ ਨਹੀਂ ਪਈ। ਬਹੁਤ ਜ਼ਿਆਦਾ ਵਧੀਆ ਬਣਿਆ। ਲੋਹੇ ਦੀ ਕੜਾਹੀ ਵਿੱਚੋਂ ਤੁਸੀਂ ਇਹਨੂੰ ਤੁਰੰਤ ਕੱਢ ਲੈਣਾ ਜਦੋਂ ਬਣ ਗਿਆ, ਇਹਦੇ ਵਿੱਚ ਨਮੀ ਹੋਣੀ ਨਹੀਂ ਚਾਹੀਦੀ, ਫਿਰ ਸਮਝ ਲਓ ਇਹ ਬਣ ਗਿਆ। ਇਹਦਾ ਰੰਗ ਦੇਖੋ ਕਿੰਨਾ ਸੋਹਣਾ ਡਾਰਕ ਆਇਆ। ਆਪਾਂ ਨੇ ਬੰਦ ਕਰ ਦੇਣਾ। ਇਹ ਦੋ ਚਮਚ ਆ ਮੈਂ ਜਿਹੜੇ ਵਾਈਟ ਵਿਨੇਗਰ ਦੇ ਪਾ ਦੇਣੇ ਇਹਦੇ ਵਿੱਚ। ਇਹਦੀ ਸ਼ੈਲਫ ਲਾਈਫ ਆ ਜਿਹੜੀ ਇਹ ਹੋਰ ਹੋ ਜੂਗੀ ਫਿਰ। ਇਹਨੂੰ ਤੁਸੀਂ ਪੂਰਾ ਸਾਲ ਆ ਜਿਹੜਾ ਇੰਜੋਏ ਕਰ ਸਕਦੇ ਆ। ਪਰੌਂਠੇ ਨਾਲ ਖਾਓ, ਚਾਹੇ ਵੈਸੇ ਵੀ ਤੁਸੀਂ ਖਾਲੀ ਪੇਟ ਸਵੇਰ ਟਾਈਮ ਇੱਕ ਚਮਚ ਗਰਮ ਪਾਣੀ ਨਾਲ ਲੈ ਲਓ ਤਾਂ ਪੇਟ ਸਾਫ਼ ਕਰਦਾ। ਵਿਟਾਮਿਨ ਸੀ ਤੇ ਕੈਲਸ਼ੀਅਮ ਭਰਪੂਰ, ਬਹੁਤ ਜ਼ਿਆਦਾ ਫਾਇਦੇਮੰਦ ਆ ਇਹ। ਠੰਡਾ ਕਰਕੇ ਆਪਾਂ ਨੇ ਕੱਚ ਦੇ ਜਾਰ ਵਿੱਚ ਪਾ ਲੈਣਾ। ਇਹ ਜਿਹੜੇ ਮੇਰੇ ਕੱਚ ਦੇ ਜਾਰ ਆ, ਇਹ ਦੋ ਸੌ ਡਿਗਰੀ ਦੀ ਹੀਟ ਤੱਕ ਆ ਜਿਹੜੀ ਇਹ ਸਹਿਣ ਕਰਦੇ ਆ। ਇਹਨਾਂ ਨੂੰ ਮੈਂ ਹੁਣੇ ਪਾ ਸਕਦੀ ਆ, ਕਿਉਂਕਿ ਇਹ ਲੋਹੇ ਨਾਲ ਕਿਰਿਆ ਕਰਦੀ ਆ, ਖਟਾਸ ਆ ਜਿਹੜੀ, ਖੱਟਾਪਣ, ਇਸ ਕਰਕੇ ਆਪਾਂ ਇਹਦੇ ਵਿੱਚ ਕੜਾਹੀ 'ਚ ਇਹਨੂੰ ਛੱਡ ਨਹੀਂ ਸਕਦੇ। ਮੈਂ ਇਹਨੂੰ ਉੱਪਰੋਂ ਖੁੱਲਾ ਛੱਡ ਦੇਣਾ ਤਾਂ ਕਿ ਇਹ ਠੰਡਾ ਹੋ ਜਾਵੇ। ਬਹੁਤ ਵਧੀਆ ਬਣਿਆ। ਇਸ ਰੈਸਪੀ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟਸ ਵਿੱਚ ਦੱਸਿਓ ਕਿ ਤੁਸੀਂ ਪਹਿਲਾਂ ਵੀ ਕਦੇ ਇਹ ਰੈਸਪੀ ਬਣਾਈ ਆ ਤੇ ਤੁਹਾਡੇ ਕੋਲੋਂ ਕਿੱਦਾਂ ਬਣੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹਾਈਪ ਵੀ ਕਰ ਦਿਓ। Bye bye.